ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਜਦੋਂ ਦੇਖੋ ਆਪਾਂ ਟ੍ਰੇਡ ਕਰਨੀ ਹੈ ਨਿਫਟੀ ਦੇ ਵਿੱਚ, ਸੋ ਟ੍ਰੇਡ ਕਰਨ ਲੱਗਿਆਂ ਆਪਣੇ ਸਾਹਮਣੇ ਜਿਸ ਤਰ੍ਹਾਂ ਕਿ ਸਟਾਕ ਦੇ ਵਿੱਚ ਆਪਣੇ ਸਾਹਮਣੇ ਆਉਂਦਾ ਬਾਏ ਤੇ ਸੈੱਲ ਆਉਂਦਾ। ਸੋ ਸਾਰਿਆਂ ਨੂੰ ਪਤਾ ਬਾਏ ਦਾ ਮਤਲਬ ਕੀ ਆ, ਕਿ ਉੱਤੇ ਜਾਊਗਾ ਸਟਾਕ ਤੇ ਆਪਾਂ ਬਾਏ ਕਰਨਾ। ਸੈੱਲ ਦਾ ਮਤਲਬ ਕੀ ਆ, ਸਟਾਕ ਥੱਲੇ ਆਊਗਾ ਤੇ ਆਪਾਂ ਸੈੱਲ ਕਰਨਾ। ਉੱਤੇ ਵਾਸਤੇ ਬਾਏ ਕਰਨਾ ਹੁੰਦਾ, ਥੱਲੇ ਵਾਸਤੇ ਸੈੱਲ ਕਰਨਾ ਹੁੰਦਾ। ਪਰ ਜਦੋਂ ਆਪਾਂ ਕਰਨ ਲੱਗਦੇ ਹਾਂ ਨਿਫਟੀ ਦੇ ਵਿੱਚ ਟ੍ਰੇਡਿੰਗ, ਸੋ ਨਿਫਟੀ ਦੇ ਵਿੱਚ ਟ੍ਰੇਡਿੰਗ ਕਰਨ ਲੱਗਿਆਂ ਆਪਣੇ ਸਾਹਮਣੇ ਆ ਜਾਂਦੀ ਹੈ ਇੱਕ ਪ੍ਰੋਬਲਮ। ਪ੍ਰੋਬਲਮ ਕੀ ਆ ਕਿ ਇੱਥੇ ਆਪਣੇ ਸਾਹਮਣੇ ਆਉਣ ਡੀਆਂ ਦੋ ਚੀਜ਼ਾਂ, ਇੱਕ ਬੰਨੇ ਆਉਣ ਡੇ ਆ ਕਾਲਸ, ਇੱਕ ਬੰਨੇ ਆਉਣ ਡੇ ਪੁੱਟਸ। ਕਈ ਜਿਹੜੇ ਬਰੋਕਰ ਆ ਜਿਹੜੇ ਤੁਸੀਂ ਯੂਜ਼ ਕਰਨ ਡੇ ਜੋ, ਉਹਨਾਂ ਵਿੱਚ ਹੋ ਸਕਦਾ ਕਿ ਸੀ ਈ ਆਉਣ ਡਿਆ ਹੋਇਆ ਲਿਖਿਆ ਤੇ ਇੱਕ ਬੰਨੇ ਲਿਖਿਆ ਆਉਣ ਡਿਆ ਹੋਏ ਪੀ ਈ। ਮਤਲਬ ਇੱਕੋ ਹੀ ਆ ਇਹਨਾਂ ਦਾ। ਪੀ ਈ ਦਾ ਮਤਲਬ ਹੈ ਪੁੱਟ ਤੇ ਸੀ ਈ ਦਾ ਮਤਲਬ ਹੈ ਕਾਲਸ। ਸੋ ਇਹ ਚੀਜ਼ਾਂ ਆਪਣੇ ਸਾਹਮਣੇ ਆ ਜਾਂਦੀਆਂ। ਹੁਣ ਇਹ ਚੀਜ਼ਾਂ ਕੀ ਹੁੰਦੀਆਂ? ਹੁਣ ਆਪਾਂ ਤਾਂ ਦੇਖੋ ਹਮੇਸ਼ਾ ਦੇਖਿਆ ਬਾਏ ਤੇ ਸੈੱਲ, ਬਾਏ ਦਾ ਮਤਲਬ ਉੱਤੇ ਜਾਣਾ ਤੇ ਸੈੱਲ ਦਾ ਮਤਲਬ ਥੱਲੇ ਜਾਣਾ। ਪਰ ਜਿਹੜਾ ਸੀ ਈ ਤੇ ਪੀ ਈ ਹੁੰਦਾ ਹੈ, ਇਹ ਕੀ ਹੁੰਦਾ? ਸੋ ਕਿਵੇਂ ਟ੍ਰੇਡ ਕਰੀਏ, ਇਹਨੂੰ ਕਿਵੇਂ ਸਮਝੀਏ? ਸੋ ਇਹੋ ਚੀਜ਼ ਆਪਾਂ ਸਮਝਾਂਗੇ ਇਸ ਵੀਡੀਓ ਦੇ ਵਿੱਚ ਅੱਜ ਕਿ ਸੀ ਈ ਕੀ ਹੁੰਦਾ, ਪੀ ਈ ਕੀ ਹੁੰਦਾ, ਕਾਲ ਕੀ ਹੁੰਦਾ ਤੇ Put ਕੀ ਹੁੰਦਾ। ਸੋ ਇੱਥੇ ਆ ਜਾਓ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਇਹਦੀ ਫੁੱਲ ਫਾਰਮ ਦੀ। ਸੋ ਸੀ ਈ ਇਹਦਾ ਮਤਲਬ ਹੈ ਸੀ ਫॉर ਕਾਲ ਤੇ E E for European. P E ਇਹਦਾ ਮਤਲਬ ਹੈ P for Put ਤੇ E for European. Put European, call European, ਇਹ ਇਹਨਾਂ ਦੇ ਹੋ ਗਏ ਫੁੱਲ ਫਾਰਮ। ਹੁਣ ਇਹਨਾਂ ਦੇ ਮਤਲਬ ਕੀ ਆ? ਦੇਖੋ, ਜਿਵੇਂ ਮੈਂ ਕੱਲ੍ਹ ਤੁਹਾਨੂੰ ਸਮਝਾਇਆ ਸੀ ਕਿ ਜਿਹੜੀ ਆਪਸ਼ਨ ਟ੍ਰੇਡਿੰਗ ਆ, ਨਿਫਟੀ ਚੱਲਣ ਡਈ ਪੰਜੀ ਹਜ਼ਾਰ ਦੇ ਕਰੀਬ, ਪਰ ਆਪਾਂ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਵਾਸਤੇ ਪੰਜੀ ਹਜ਼ਾਰ ਦੇਣ ਦੀ ਲੋੜ ਨਹੀਂ ਗੀ। ਜਿਵੇਂ ਪੈਲੀ ਆ, ਇੱਕ ਕਿੱਲਾ ਜ਼ਮੀਨ ਆ, ਜੇ ਆਪਾਂ ਲੈਣੀ ਪੰਜੀ ਲੱਖ ਦੀ ਆ, ਪਰ ਆਪਾਂ ਨੂੰ ਜੇ ਆਪਾਂ ਠੇਕੇ ਤੇ ਲਵਾਂਗੇ ਆਪਾਂ ਨੂੰ ਸੱਠ ਹਜ਼ਾਰ ਦੀ ਮਿਲ ਜਾਂਦੀ ਆ, ਸੱਠ ਹਜ਼ਾਰ ਦੀ ਮਿਲ ਜਾਂਦੀ ਹੈ ਆਪਾਂ ਠੇਕੇ ਤੇ ਲੈਂਦੇ ਆ। ਸੋ ਇਹ ਇਹਦਾ ਕੀ ਹੋ ਗਿਆ? ਆਪਸ਼ਨ ਹੋ ਗਿਆ, ਕੰਟਰੈਕਟ ਹੋ ਗਿਆ, ਠੇਕਾ ਹੋ ਗਿਆ। ਉਸੇ ਤਰ੍ਹਾਂ ਨਿਫਟੀ ਦਾ ਪ੍ਰਾਈਸ ਹੈ ਪੰਜੀ ਹਜ਼ਾਰ, ਪਰ ਜੇ ਮੰਨ ਲਓ ਆਪਾਂ ਨਿਫਟੀ ਦੇ ਵਿੱਚ ਟ੍ਰੇਡ ਕਰਨੀ ਆ, ਆਪਾਂ ਨੂੰ ਪੰਜੀ ਹਜ਼ਾਰ ਪੇ ਕਰਨ ਦੀ ਲੋੜ ਨਹੀਂ ਗੀ, ਆਪਾਂ ਪੰਜ ਹਜ਼ਾਰ ਦੇ ਨਾਲ ਕਰ ਸਕਦੇ ਹਾਂ। ਸੋ ਪੰਜ ਹਜ਼ਾਰ ਨਾਲ ਜਿਹੜੀ ਚੀਜ਼ ਆਪਾਂ ਕਰਨ ਡਏ ਆ, ਇਹ ਕੀ ਆ? ਕੰਟਰੈਕਟ ਆ, ਠੇਕਾ ਆ। ਸੋ ਇਹ ਆ ਆਪਣੀ option trading. So option trading ਦੇ ਵਿੱਚ ਆਪਾਂ ਕੀ ਕਰਨ ਡਏ ਆ? ਕਾਲ ਬਾਏ ਕਰ ਸਕਦੇ ਹਾਂ ਤੇ Put ਬਾਏ ਕਰ ਸਕਦੇ ਹਾਂ। ਹੁਣ ਕਾਲ ਦਾ ਜਿਵੇਂ ਦੇਖੋ ਨਾਮ ਤੋਂ ਹੀ ਪਤਾ ਲੱਗਦਾ ਹੈ, ਕਾਲ ਜਦੋਂ ਆਪਾਂ ਨੂੰ ਮੰਨ ਲਓ ਕਿਸੇ ਦਾ ਕਾਲ ਆਉਂਦਾ ਫੋਨ ਤੇ, ਆਪਾਂ ਕੀ ਕਰਦੇ ਹਾਂ? ਮੋਬਾਇਲ ਨੂੰ ਚੁੱਕ ਕੇ ਕੰਨ ਨਾਲ ਲਾਉਂਦੇ ਹਾਂ, ਮੋਬਾਇਲ ਨੂੰ ਚੁੱਕ ਕੇ ਕੰਨ ਨਾਲ ਲਾਉਂਦੇ ਹਾਂ, ਥੱਲਿਓਂ ਚੁੱਕ ਕੇ ਤਾਂ ਨੂੰ ਕੰਨ ਨਾਲ ਲਾਉਂਦੇ ਹਾਂ। ਸੋ ਕਾਲ ਦਾ ਮਤਲਬ ਕੀ ਹੋਇਆ? ਕਾਲ ਤੋਂ ਕੀ ਪਤਾ ਲੱਗਦਾ? ਉੱਤੇ ਜਾਣਾ।
ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ, ਜਦੋਂ ਆਪਾਂ ਗੱਲ ਕਰ ਲਈ, ਫੋਨ ਤੇ ਗੱਲ ਕਰ ਲਈ ਕਿਸੇ ਨਾਲ, ਗੱਲ ਕਰਨ ਤੋਂ ਬਾਅਦ ਆਪਾਂ ਕੀ ਕਰਦੇ ਹਾਂ? ਮੋਬਾਇਲ ਨੂੰ ਥੱਲੇ ਰੱਖਦੇ ਹਾਂ। ਥੱਲੇ ਰੱਖਣਾ ਮਤਲਬ Put, ਥੱਲੇ ਰੱਖਣਾ। ਸੋ Call ਦਾ ਮਤਲਬ ਹੈ ਉੱਤੇ ਜਾਣਾ, Put ਦਾ ਮਤਲਬ ਹੈ ਥੱਲੇ। ਸੋ ਕੀ ਕਰਨਾ ਤੁਸੀਂ? ਜਦੋਂ ਤੁਹਾਨੂੰ ਲੱਗਦਾ ਮਾਰਕੀਟ ਉੱਤੇ ਜਾਊਗੀ, ਉਦੋਂ ਤੁਸੀਂ Call ਬਾਏ ਕਰਨਾ, ਜਦੋਂ ਲੱਗਦਾ ਤੁਹਾਨੂੰ ਮਾਰਕੀਟ ਥੱਲੇ ਜਾਊਗੀ, ਉਦੋਂ Put ਬਾਏ ਕਰਨਾ। ਇਹਦੇ ਵਿੱਚ Call ਸੈੱਲ ਤੇ Put ਸੈੱਲ ਦਾ ਵੀ ਆਪਸ਼ਨ ਹੁੰਦਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਆਪਸ਼ਨ ਸੈਲਿੰਗ ਤੇ ਆਪਸ਼ਨ ਬਾਇੰਗ ਦੋਨਾਂ ਚੀਜ਼ਾਂ ਨੂੰ ਕੰਪੇਅਰ ਕਰਕੇ ਤੁਹਾਨੂੰ ਸਮਝਾਵਾਂਗੇ। ਜ਼ਿਆਦਾ ਆਪਾਂ ਕੰਪਲਿਕੇਟਡ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕਈ ਵੀਰ ਭੈਣ ਆਪਣੇ ਨਾ ਜਿਹੜੇ ਨਵੇਂ ਆ, ਸੋ ਉਹਨਾਂ ਵਾਸਤੇ ਆਪਾਂ ਚਾਹੁੰਦੇ ਕਿ ਈਜ਼ੀ ਭਾਸ਼ਾ ਦੇ ਵਿੱਚ ਉਹ ਸਮਝ ਪਾਉਣ। ਵੈਸੇ ਵੀ ਜਿਹੜੇ ਆਪਣੇ ਦੇਖੋ ਇੰਡੀਆ ਦੇ ਵਿੱਚ ਨੱਬੇ ਪਰਸੈਂਟ ਲੋਕ ਜਿਹੜੇ ਆਪਸ਼ਨ ਟ੍ਰੇਡਿੰਗ ਕਰਦੇ, ਉਹਦੇ ਵਿੱਚੋਂ ਆਪਸ਼ਨ ਬਾਇੰਗ ਹੀ ਨੱਬੇ ਪਰਸੈਂਟ ਲੋਕ ਕਰਦੇ ਆ। ਆਪਸ਼ਨ ਸੈਲਿੰਗ ਕਰਨ ਵਾਲੇ ਜ਼ਿਆਦਾ ਲੋਕ ਨਹੀਂ ਹੁੰਦੇ, ਉਹ ਦਸ ਕੁ ਪਰਸੈਂਟ ਹੀ ਹੁੰਦੇ ਆ, ਕਿਉਂਕਿ ਆਪਸ਼ਨ ਸੈਲਿੰਗ ਵਾਸਤੇ ਫੰਡ ਜ਼ਿਆਦਾ ਲੱਗਦਾ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਆਪਸ਼ਨ ਬਾਇੰਗ ਤੇ ਆਪਸ਼ਨ ਸੈਲਿੰਗ ਇਹਨਾਂ ਦੋਨਾਂ ਚੀਜ਼ਾਂ ਨੂੰ ਸਮਝਾਂਗੇ। ਬਾਇੰਗ ਦਾ ਵਿੱਚ ਕੀ ਫਰਕ ਹੈ, ਸੈਲਿੰਗ ਦੇ ਵਿੱਚ ਕੀ ਫਰਕ ਆ। ਇਸ ਵੀਡੀਓ ਦੇ ਵਿੱਚ ਆਪਾਂ ਸਮਝ ਲਿਆ ਕਿ Call ਕੀ ਹੁੰਦਾ, Put ਕੀ ਹੁੰਦਾ। Call ਦਾ ਮਤਲਬ ਆ ਉੱਤੇ ਜਾਣਾ, Put ਦਾ ਮਤਲਬ ਆ ਥੱਲੇ ਆਉਣਾ। Call ਆਪਾਂ ਉਦੋਂ ਲੈਣੀ ਜਦੋਂ ਮਾਰਕੀਟ ਨੇ ਉੱਤੇ ਜਾਣਾ, ਉਦੋਂ Call ਬਾਏ ਕਰਨਾ। Put ਆਪਾਂ ਉਦੋਂ ਬਾਏ ਕਰਨਾ ਜਦੋਂ ਮਾਰਕੀਟ ਨੇ ਥੱਲੇ ਆਉਣਾ। ਸੋ ਆਪਾਂ ਸਿਰਫ ਬਾਏ ਕਰਨਾ ਆ, ਉੱਤੇ ਜਾਣ ਤੇ Call ਬਾਏ ਕਰਨਾ, ਥੱਲੇ ਆਉਣ ਤੇ Put ਬਾਏ ਕਰਨਾ। ਇਹ ਧਿਆਨ ਰੱਖਿਓ, ਸੈੱਲ ਕਦੇ ਨਹੀਂ ਕਰਨਾ। ਉੱਤੇ ਜਾਣ ਤੇ Call ਬਾਏ ਕਰਨਾ ਤੇ ਥੱਲੇ ਆਉਣ ਤੇ Put ਬਾਏ ਕਰਨਾ। ਜੇ ਤੁਸੀਂ ਆਪਸ਼ਨ ਬਾਇੰਗ ਕਰਨੀ, ਸੋ ਸਿਰਫ ਕੇਵਲ ਬਾਏ ਕਰਨਾ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।